ਅਸੀਂ ਪਹੁੰਚੇ ਅੱਜ ਚਾਚਾ ਜੀ ਦਵਿੰਦਰ ਮਾਨ ਦੇ ਕੋਲੇ, ਕਿਉਂਕਿ ਸਾਨੂੰ ਪਤਾ ਨਹੀਂ ਸੀ, ਅੱਜ ਪਤਾ ਲੱਗਿਆ ਇਹ ਬਲਾਕ ਸੰਮਤੀ ਦੇ ਵਿੱਚ ਆਜ਼ਾਦ ਖੜਾ ਹੋਇਆ, ਤਾਂ ਕਰਕੇ ਇਕੱਠ ਕਰਿਆ ਅੱਜ ਤੇ ਬੰਦੇ ਇਕੱਠੇ ਹੋ ਰਹੇ ਨੇ। ਚੋਣ ਨਿਸ਼ਾਨ ਤੁਹਾਨੂੰ ਦੱਸਾਂਗੇ ਜਲਦੀ। ਮਾਨ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ।
ਐਕਸੀਅਲ ਪਾਉਂਦੇ ਹੋ?
ਪਾਈ ਸੀ, ਦਸ ਹਜ਼ਾਰ ਦਾ ਗੁੱਲੀ ਡੰਡਾ ਹੀ ਹੋਇਆ ਪੰਜ ਕਿੱਲਿਆਂ ਦਾ।
ਮਾਨ ਪੈਸਟੀਸਾਈਡ। ਲਓ ਜੀ, ਅਸੀਂ ਪਹੁੰਚੇ ਹਾਂ ਚਾਚਾ ਜੀ ਦੁਕਾਨ ਦੇ ਉੱਤੇ ਤੇ ਅੱਜ ਇੱਥੇ ਆ ਰਹੇ ਨੇ ਖੇਤੀਬਾੜੀ ਦੇ ਡਾਕਟਰ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਤੁਹਾਡੇ ਰੂਬਰੂ ਕਰਦੇ ਹਾਂ। ਬੰਦੇ ਪਹੁੰਚ ਚੁੱਕੇ ਨੇ, ਬਰਾੜ ਸਾਹਿਬ ਵਰਗੇ ਬੈਠੇ ਆ। ਵਾਹ ਵੀ ਵਾਹ। ਸਮਾਂ ਤਕਰੀਬਨ ਸਾਢੇ ਨੌ ਤੋਂ ਉੱਪਰ ਹੋ ਚੁੱਕਿਆ ਹੈ। ਰਾਤ ਨੂੰ ਜਾਗਣ ਦਾ ਨਤੀਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਆਏ ਹਾਂ ਸਿੰਜੈਂਟਾ ਕੰਪਨੀ ਤੋਂ। ਮੇਰਾ ਨਾਮ ਹੈ ਸੁਰਿੰਦਰ ਬਿਸ਼ਨੋਈ ਤੇ ਡਾਕਟਰ ਸੁਖਦੀਪ ਤੁਹਾਡੇ ਕੋਲੇ ਆਉਂਦਾ ਹੈ ਤੇ ਬਲਜਿੰਦਰ ਵੀ ਕਾਫੀ ਟਾਈਮ ਤੋਂ ਇੱਧਰ ਆਉਂਦਾ ਹੈ। ਠੀਕ ਹੈ, ਸਿੰਜੈਂਟਾ ਬਾਰੇ ਤੁਹਾਨੂੰ ਦੱਸਦੇ ਆ। ਸਿੰਜੈਂਟਾ ਇੱਕ ਮਲਟੀਨੈਸ਼ਨਲ ਕੰਪਨੀ ਹੈ, ਯਾਨੀ ਬਾਹਰ ਦੀ ਕੰਪਨੀ ਹੈ ਤੇ ਨੱਬੇ ਪਲੱਸ ਦੇਸ਼ਾਂ ਦੇ ਵਿੱਚ ਐਗਰੋਕੈਮੀਕਲ ਦਾ ਕੰਮ ਕਰਦੀ ਹੈ। ਖੇਤੀਬਾੜੀ ਯਾਨੀ ਫਸਲ ਸੰਬੰਧਿਤ ਦਵਾਈਆਂ ਬਣਾਉਂਦੀ ਹੈ ਤੇ ਉਹਨਾਂ ਨੂੰ ਸਪਲਾਈ ਕਰਦੀ ਹੈ ਕਿਸਾਨ ਤੱਕ। ਆ ਇੱਕ ਰਿਸਰਚ ਬੇਸਡ ਯਾਨੀ ਸੋਧ ਵਾਲੀ ਕੰਪਨੀ ਹੈ। ਠੀਕ ਹੈ, ਕਿਸਾਨ ਦੀ ਜਿਹੜੀ ਸਮੱਸਿਆ ਹੁੰਦੀ ਹੈ ਫਸਲ ਦੇ ਅੰਦਰ, ਉਹਦਾ ਸੋਧ ਕਰਕੇ ਉਹਦਾ ਹੱਲ ਲੈ ਕੇ ਆਉਂਦੀ ਹੈ। ਠੀਕ ਹੈ, ਤੁਸੀਂ ਦੇਖਿਆ ਹੋਊਗਾ ਪੁਰਾਣੇ ਟਾਈਮ ਤੋਂ, ਜਿਵੇਂ ਕਣਕ ਦੀ ਗੱਲ ਕਰੀਏ ਤੇ ਕਣਕ ਦੇ ਅੰਦਰ ਜਿਵੇਂ ਗੱਲ ਕਰੋਗੇ ਤੇ ਗੁੱਲੀ ਡੰਡੇ ਦੀ ਸਮੱਸਿਆ ਸੀਗੀ। ਠੀਕ ਹੈ, ਸਟਾਰਟਿੰਗ ਦੇ ਵਿੱਚ ਟੋਪਿਕ ਦਵਾਈ ਲੈ ਕੇ ਆਈ ਹੈ ਨਾ, ਫਿਰ ਹੁਣ ਤੁਸੀਂ ਐਕਸੀਅਲ ਪਾਉਂਦੇ ਹੋ। ਠੀਕ ਹੈ, ਤੇ ਅੱਜ ਆਪਾਂ ਗੱਲ ਕਰਾਂਗੇ, ਤੁਹਾਡਾ ਵੀਹ ਪੱਚੀ ਮਿੰਟ ਦਾ ਟਾਈਮ ਲਵਾਂਗੇ। ਅਗਰ ਕਿਸੇ ਦਾ ਫੋਨ ਵਗੈਰਾ ਆਉਂਦਾ ਹੈ ਤਾਂ ਸਾਈਡ ਤੇ ਜਾ ਕੇ ਥੋੜਾ ਗੱਲ ਕਰ ਲਿਓ, ਮੈਂ ਵੀ ਮੇਰਾ ਫੋਨ ਨਹੀਂ ਚੱਕਦਾ। ਵੀਹ ਕੁ ਮਿੰਟ ਲਵਾਂਗੇ। ਉਹਦੇ ਵਿੱਚ ਆਪਾਂ ਜਿਹੜੀ ਹੁਣ ਕਣਕ ਦੀ ਬਿਜਾਈ ਹੈ, ਮੈਂ- ਲਗਭਗ ਸਾਰਿਆਂ ਦੇ ਕਣਕ ਹੀ ਹੈ ਨਾ, ਸਰੋਂ ਵਾਲਾ ਤਾਂ ਏਰੀਆ ਹੈ ਨਹੀਂ ਇੱਥੇ।
ਹੂੰ ਹੂੰ।
ਠੀਕ ਹੈ, ਕਣਕ ਦੇ ਅੰਦਰ ਆਪਾਂ ਚਾਲੀ ਪੰਤਾਲੀ ਦਿਨਾਂ ਤੱਕ ਕੀ ਸਮੱਸਿਆ ਆਉਂਦੀ ਹੈ ਤੁਸੀਂ ਦੱਸੋਗੇ, ਤੇ ਉਹਦਾ ਕੀ ਹੱਲ ਹੈ ਤੇ ਉਹਦਾ ਕੀ ਸਮਾਧਾਨ ਹੈ, ਕਿਸ ਲਈ ਆਪਾਂ ਕਿਸ ਤਰੀਕੇ ਨਾਲ ਉਹਦਾ ਸਹੀ ਸਮਾਧਾਨ ਕਰਕੇ ਤੇ ਅਧਿਕ ਤੋਂ ਅਧਿਕ ਪੈਦਾਵਾਰ ਲੈ ਸਕਦੇ ਹਾਂ। ਠੀਕ ਹੈ, ਤੇ ਸਮੱਸਿਆ ਦੀ ਗੱਲ ਕਰੀਏ ਤੇ ਸਟਾਰਟਿੰਗ ਦੇ ਵਿੱਚ ਕਣਕ ਦੇ ਵਿੱਚ ਕੀ ਸਮੱਸਿਆ ਦਿਖਦੀ ਹੈ ਤੁਹਾਨੂੰ ਖੇਤ ਦੇ ਵਿੱਚ?
ਖਾਦ ਦੀ ਸਮੱਸਿਆ ਹੀ ਹੈ ਜੀ।
ਗੰਦ ਦੀ ਸਮੱਸਿਆ, ਗੰਦ ਯਾਨੀ
ਸੁੰਡੀ, ਸੁੰਡੀ ਵੀ।
ਸੁੰਡੀ ਦੀ, ਠੀਕ ਹੈ।
ਸੁੰਡੀ ਦੀ ਵੀ ਆ ਜਾਂਦੀ ਹੈ, ਸੁੰਡੀ ਦੀ ਵੀ ਆ ਜਾਂਦੀ ਹੈ।
ਤੁਹਾਡੇ ਝੋਨੇ ਵਾਲਾ ਜਿਵੇਂ ਤੁਸੀਂ ਆਪ ਬਿਜਾਈ ਜ਼ੀਰੋ ਵਾਲੀ ਕਰ ਰੱਖੀ ਹੈ, ਜਿਵੇਂ ਮੰਨਿਆ ਉਹ ਰੋਟਾਵੇਟਰ, ਉਹ ਸੁਪਰ ਸੀਡਰ ਵਾਲੀ, ਉਹਦੇ ਵਿੱਚ ਸੁੰਡੀ ਦੀ, ਠੀਕ ਹੈ, ਸੁੰਡੀ ਦੀ ਆ ਜਾਂਦੀ ਹੈ।
ਹੂੰ। ਕਿਤੇ ਕਿਤੇ ਆ ਜਾਂਦੀ ਹੈ ਸਮੱਸਿਆ ਸੁੰਡੀ ਦੀ।
ਇਹਦੇ ਇਲਾਵਾ ਪੀਲੀ ਪੈਂਦੀ ਹੈ ਕਣਕ ਸਟਾਰਟਿੰਗ ਦੇ ਵਿੱਚ।
ਪੀਲੀ ਪੈਂਦੀ।
ਠੀਕ ਹੈ ਜੀ। ਹੋਰ
ਬਸ।
ਗੰਦ ਦੇ ਵਿੱਚ ਕਿਹੜੇ ਕਿਹੜੇ ਗੰਦ ਹੁੰਦੇ ਆ? ਜਿਵੇਂ
ਗੁੱਲੀ ਡੰਡਾ ਹੀ ਹੈ,
ਜ਼ਿਆਦਾ ਤਾਂ ਗੁੱਲੀ ਡੰਡਾ ਹੀ ਹੁੰਦਾ ਜੀ।
ਗੁੱਲੀ ਡੰਡਾ ਹੁੰਦਾ ਹੈ, ਚੌੜੀ
ਗੁੱਲੀ ਡੰਡਾ ਹੀ
ਹਾਂ, ਉਹ
ਪੱਤੀ ਵਾਲੇ
ਹੁੰਦੇ ਆ।
ਵੀ ਹੁੰਦੇ ਆ।
ਗਾਜਰ ਬੂਟੀ ਜੀ ਕਿਹੜੀ ਸਾਡੇ, ਉਹ ਸਾਡੇ ਬਹੁਤ ਹੁੰਦੀ ਆ, ਸਾਡੇ ਗੁੱਲੀ ਡੰਡਾ ਕਹਿੰਦਾ।
ਗਾਜਰ ਬੂਟੀ ਜੀ ਹੁੰਦੀ ਹੈ, ਠੀਕ ਹੈ। ਸਭ ਤੋਂ ਜਿਹੜੀ ਮੇਨ ਸਮੱਸਿਆ ਹੈ ਉਹ ਗੰਦ ਦੇ ਵਿੱਚ ਗੁੱਲੀ ਡੰਡੇ ਦੀ ਹੈ, ਕਹਿਣ ਦਾ ਭਾਵ ਮਤਲਬ ਗੁੱਲੀ ਡੰਡਾ ਜ਼ਿਆਦਾ ਹੁੰਦਾ ਹੈ ਤੇ ਬਾਕੀ ਜਾਂ ਸੁੰਡੀ ਦੀ ਸਟਾਰਟਿੰਗ ਦੇ ਵਿੱਚ ਸਮੱਸਿਆ ਹੈ ਜਾਂ ਕਣਕ ਜਿਵੇਂ ਬਾਈ ਜੀ ਕਹਿੰਦੇ ਜਿਵੇਂ ਪੀਲੀ ਪੈਂਦੀ ਹੈ, ਠੀਕ ਹੈ। ਇਹਦਾ ਦੋ ਤਿੰਨ ਕਾਰਨ ਹੋ ਸਕਦਾ ਹੈ। ਜਿਹੜੀ ਪਹਿਲੀ ਸਮੱਸਿਆ ਹੈ ਉਹਦੇ ਯਾਨੀ ਮਿੱਟੀ ਤੋਂ ਸੰਬੰਧਿਤ ਹੈ, ਜਾਂ ਤਾਂ ਮਿੱਟੀ ਦੇ ਵਿੱਚ ਕੀੜਾ ਹੁੰਦਾ ਹੈ, ਠੀਕ ਹੈ। ਕਈ ਵਾਰ ਕੀ ਹੈ ਮਿੱਟੀ ਦੇ ਅੰਦਰ ਜਿਵੇਂ ਆਪਾਂ ਗੱਲ ਕਰੀਏ ਜਿਵੇਂ ਪਰਾਲੀ ਵਗੈਰਾ ਸਹੀ ਹਿਸਾਬ ਨਾਲ ਮਲਚ ਨਹੀਂ ਹੁੰਦੀ, ਠੀਕ ਹੈ, ਜਰਮੀਨੇਸ਼ਨ ਉਹ ਸਹੀ ਨਹੀਂ ਹੁੰਦਾ ਕਣਕ ਦਾ। ਅਗਰ ਕੀੜੇ ਦੀ ਗੱਲ ਕਰਾਂਗੇ ਤਾਂ ਕੀੜੇ ਵਾਸਤੇ ਵੀ ਦਵਾਈ ਰਿਕਮੈਂਡ ਕਰਦੇ ਆ ਕਰਦੇ ਆ ਪਰ ਬਟ ਆ ਹੈ ਨਾ ਪਹਿਲਾਂ ਪਾਣੀ ਲਾਉਂਦੇ ਆ, ਠੀਕ ਹੈ, ਉੱਥੇ ਲਗਭਗ ਕੰਟਰੋਲ ਹੋ ਜਾਂਦਾ ਹੈ। ਨਹੀਂ ਤਾਂ ਪਾਣੀ ਦੇ ਨਾਲ ਆਪਾਂ ਕਲੋਰੋ ਚਲਾ ਸਕਦੇ ਆ ਜਾਂ ਕੋਈ ਰੀਜੈਂਟ ਜਿਵੇਂ ਫਿਪਰੋਨਿਲ ਆਉਂਦੀ ਹੈ, ਠੀਕ ਹੈ, ਜਾਂ ਕੋਈ ਹੋਰ ਪ੍ਰੋਡਕਟ ਕਾਰਬੋਫਿਊਰਨ ਹੋ ਗਿਆ, ਜਿਵੇਂ ਕਾਰਬੋਫਿਊਰਨ ਤਾਂ ਚਲੋ ਡਿਪਾਰਟਮੈਂਟ ਦਾ ਬੈਨ ਹੈ ਵੈਸੇ, ਠੀਕ ਹੈ। ਆਹ ਹੱਲ ਹੋ ਗਿਆ। ਇੱਕ ਬਾਈ ਜੀ ਨੇ ਦੱਸਿਆ ਸੀ ਕਣਕ ਪੀਲੀ ਹੋ ਰਹੀ ਹੈ, ਇੱਕ ਤਾਂ ਕੀੜੇ ਕਰਕੇ ਹੋ ਰਹੀ ਹੈ, ਠੀਕ ਹੈ। ਕਈ ਵਾਰ ਕੀ ਹੁੰਦਾ ਹੈ, ਆਪਾਂ ਜੇ ਮਿੱਟੀ ਦੀ ਗੱਲ ਕਰੀਏ ਤਾਂ ਉਹ ਕਿਸ ਖੇਤ ਦੇ ਵਿੱਚ ਮਿੱਟੀ ਦੀ ਵੀ ਸਮੱਸਿਆ ਹੈ, ਜਿਵੇਂ ਪੀਐਚ ਜਿਵੇਂ ਤੁਸੀਂ ਚੈੱਕ ਕਰਾਉਂਦੇ ਹੋ ਕਿ ਪੀਐਚ ਕੀ ਆ ਰਿਹਾ, ਹਾਈ ਆ ਰਿਹਾ ਨਾ ਲਗਭਗ ਜ਼ਮੀਨਾਂ ਦਾ
ਤਕਰੀਬਨ ਇੱਥੇ ਹਾਂਜੀ ਹਾਈ ਹੈ ਜੀ।
ਹਾਈ ਹੈ ਨਾ, ਹਾਂ ਪੀਐਚ ਹਾਈ ਕਰਕੇ ਵੀ ਜਿਵੇਂ ਜਿਵੇਂ ਪੀਐਚ ਹਾਈ ਕਰਨ ਤੋਂ ਤੋਂ ਆਪਾਂ ਨੂੰ ਕੀ ਨੁਕਸਾਨ ਹੁੰਦਾ ਹੈ ਮਿੱਟੀ ਦੇ ਵਿੱਚ, ਯਾਨੀ ਕੋਈ ਖੁਰਾਕ ਪਏ ਹੈ, ਜਿਹੜੇ ਤੱਤਵ ਪਏ ਹੈ ਨਾ, ਉਹ ਪੌਦਾ ਲੈ ਨਹੀਂ ਪਾਉਂਦਾ ਅਗਰ ਪੀਐਚ ਸਹੀ ਨਹੀਂ ਹੋਊਗਾ ਤਾਂ, ਠੀਕ ਹੈ।
ਹਾਂਜੀ, ਇੱਕ ਬੰਨੇ ਹਾਈ, ਇੱਕ ਬੰਨੇ ਚਲੋ ਠੀਕ ਹੈ, ਨਹਿਰ ਵਾਲੇ ਬੰਨੇ ਠੀਕ ਹੈ ਪਾਣੀ।
ਇਹ ਇਹੋ ਜਿਹਾ ਕਿਉਂ ਹੋ ਰਿਹਾ ਹੈ ਮਿੱਟੀ ਦੇ ਨਾਲ? ਕਿਉਂਕਿ ਆਪਾਂ ਮਿੱਟੀ ਸੁਧਾਰ ਦੀ ਗੱਲ ਨਹੀਂ ਕਰ ਰਹੇ। ਸੁਧਾਰ ਦੀ ਦੇਸੀ ਭਾਸ਼ਾ ਦੇ ਵਿੱਚ ਜਿਵੇਂ ਕੀ ਹੈ ਨਾ, ਅੱਜ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਤੇ ਆਪਾਂ ਰੂੜੀ ਪਾਉਂਦੇ ਸੀਗੇ ਖੇਤਾਂ ਦੇ ਵਿੱਚ, ਹਨਾ। ਹੁਣ ਦਿਨੋਂ ਦਿਨ ਕੀ ਹੈ ਨਾ, ਆਪਾਂ ਪਸ਼ੂ ਰੱਖਣੇ ਘਟਾਤੇ, ਜੋ ਵੀ ਹੈ, ਮਤਲਬ ਨਈ ਪੀੜ੍ਹੀ ਹੈ ਪੜ੍ਹਦੀ ਹੈ, ਬਾਹਰ ਜਾਂਦੀ ਹੈ, ਮਤਲਬ ਉਹਨੂੰ ਪਸ਼ੂ ਸਾਂਭ ਨਹੀਂ ਪਾਉਂਦੇ ਆਪਾਂ, ਸੰਭਾਈ ਨਹੀਂ ਹੁੰਦੀ। ਇਹਦੇ ਕਰਕੇ ਪਸ਼ੂ ਨਹੀਂ ਹੋਣਗੇ ਤਾਂ ਰੂੜੀ ਵੀ ਨਹੀਂ ਹੋਊਗੀ। ਪਰ ਆਪਾਂ ਇਹੋ ਜਿਹੀ ਚੀਜ਼ ਕੋਈ ਲਿਆ ਕੇ ਨਹੀਂ ਪਾ ਰਹੇ ਬਈ ਆਪਾਂ ਨਹੀਂ ਸੋਚਦੇ ਵੀ ਅੱਜ ਤੋਂ ਪਹਿਲਾਂ ਆਪਾਂ ਦਸ ਸਾਲ ਪਹਿਲਾਂ ਯਾਰ ਰੂੜੀ ਪਾਉਂਦੇ ਸੀ, ਯਾਨੀ ਦੋ ਤਿੰਨ ਤਿੰਨ ਇੱਕ ਸਾਲਾਂ ਤੋਂ ਕਿੱਲਾ ਰਿਪੀਟ ਹੋ ਜਾਂਦੇ ਸੀ ਸਾਰੇ, ਹਨਾ। ਅਗਰ ਦਸ ਕਿੱਲੇ ਸੀਗੇ ਤਾਂ ਤਿੰਨ ਕਿੱਲਿਆਂ 'ਚ ਐਤਕੀ ਪਾ ਲਿਆ, ਤਿੰਨ ਐਵੇਂ ਕਰਕੇ ਤਿੰਨ ਸਾਲਾਂ ਦੇ ਅੰਦਰ ਉਹ ਲਗਭਗ ਰੂੜੀ ਵਾਲੀ ਜ਼ਮੀਨ ਹੋ ਜਾਏ। ਉਹਦੇ ਕੀ ਹੈ, ਹਿਊਮਿਕ ਤੱਤਵ ਸੀਗੇ, ਠੀਕ ਹੈ, ਜਿਹੜੇ ਪਾਰਟੀਕਲ ਹੁੰਦੇ ਆ, ਮਿੱਟੀ ਦੀ ਸਟਰਕਚਰ ਹੁੰਦੀ ਹੈ ਉਹ ਬਣੀ ਰਹਿੰਦੀ ਸੀਗੀ, ਠੀਕ ਹੈ। ਕੁਛ ਫਸਲਾਂ ਦਾ ਚੁਣਾਵ ਇਹੋ ਜਿਹਾ ਕਰਦੇ ਸੀ ਕਿ ਆਪਾਂ ਨੂੰ ਜਿਵੇਂ ਸਰੋਂ ਲਾਉਂਦੇ ਸੀ ਅੱਜ ਤੋਂ ਜਿਵੇਂ ਦਸ ਇੱਕ ਸਾਲ ਪਹਿਲਾਂ ਲਾਉਂਦੇ ਹੋਣੇ, ਉਹ ਪੰਦਰਾਂ ਸਾਲ ਆ ਜਾਂ ਇੱਥੇ ਮੈਨੂੰ ਲੱਗਦਾ ਵੀਹ ਸਾਲ ਪਹਿਲਾਂ ਹੀ ਲਾਉਂਦੇ ਹੋਣੇ ਸਰੋਂ ਤਾਂ। ਉਦੋਂ ਕੀ ਸੀ, ਜਿਵੇਂ ਨਰਮੇ ਵਾਲੇ ਵਾਹਣ ਹੈ, ਜਿਵੇਂ ਆਪਾਂ ਕੀ ਕਰਦੇ ਸੀ, ਜਾਂ ਕਣਕ ਵਾਲੇ ਵਾਹਣ ਪਲਾਊ ਮਾਰ ਕੇ ਛੱਡ ਦਿੰਦੇ ਸੀ, ਹਨਾ, ਦੋ ਤਿੰਨ ਮਹੀਨੇ ਬਾਰਿਸ਼ ਵਾਲੇ ਟਾਈਮ ਤੇ ਮਿੱਟੀ ਹਵਾ ਲੈਂਦੀ ਸੀ, ਠੀਕ ਹੈ। ਉਹ ਉਹਦੇ ਕਰਕੇ ਜੀਵ ਜਿਹੜੇ ਆਰਗੈਨਿਕ ਹੈ ਨਾ, ਜਿਹਨੂੰ ਆਪਾਂ ਸੂਖਸ਼ਮ ਜੀਵ ਬੋਲ ਦਿੰਦੇ ਆ, ਹੁਣ ਮਾਈਕੋਰਾਈਜ਼ਾ, ਮਾਈਕੋ ਮਤਲਬ ਛੋਟੇ ਸੂਖਸ਼ਮ ਜੀਵ, ਉਹ ਮਿੱਟੀ ਦੇ ਵਿੱਚ ਆਟੋਮੈਟਿਕ ਬਣ ਜਾਂਦੇ ਸੀ। ਉਹ ਰੋਗ ਪ੍ਰਤੀਰੋਧਕ ਸ਼ਮਤਾ ਵਧਾਉਂਦੇ ਸੀ, ਨਾਲੇ ਮਿੱਟੀ ਦੀ ਉਰਵਰਾ ਸ਼ਕਤੀ ਵਧਾਉਂਦੇ ਸੀਗੇ, ਠੀਕ ਹੈ। ਉਹ ਘਟਦੇ ਜਾ ਰਹੇ ਆ, ਉਹ ਆਪਾਂ ਬਾਜ਼ਾਰੋਂ ਲੈ ਕੇ ਪਾਉਂਦੇ ਆ, ਕਿਉਂਕਿ ਹੁਣ ਫਸਲਾਂ ਦਾ ਚੁਣਾਵ ਹੀ ਇਹੋ ਜਿਹਾ ਕਰ ਲਿਆ ਕਿ ਆਪਾਂ ਝੋਨਾ ਤੇ ਕਣਕ, ਉਹਦੇ ਵਿੱਚ ਆਪਾਂ ਨੂੰ ਜ਼ਮੀਨ ਨੂੰ ਟਾਈਮ ਨਹੀਂ ਮਿਲਦਾ। ਟਾਈਮ ਦਾ ਮਤਲਬ ਵਿਹਲੀ ਨਹੀਂ ਰਹਿੰਦੀ। ਹੁਣ ਝੋਨੇ ਵਾਲੇ ਖੇਤ ਹੈ, ਵੱਧ ਤੋਂ ਵੱਧ ਚਾਰ ਪੰਜ ਦਿਨ ਮੇਰੇ ਹਿਸਾਬ ਨਾਲ ਖੇਤ ਵਿਹਲਾ, ਚਾਰ ਪੰਜ ਦਿਨ ਹੀ ਕਿਸੇ ਦਾ ਨਹੀਂ ਰਿਹਾ ਹੋਇਆ। ਝੋਨਾ ਜਿਵੇਂ ਕੱਢਿਆ, ਪਰਾਲੀ ਮਲਚ ਹੋਈ, ਸਾਰਾ ਕੁਛ ਗੱਠਾ ਗੁੱਠਾ ਬਣੀ, ਤੇ ਦੂਜੇ ਦਿਨ ਆਪਾਂ ਕਣਕ ਦਾ ਵੀ ਜਾਣ। ਕੋਈ ਇਹੋ ਜਿਹਾ ਉਤਪਾਦ ਪਾਉਣਾ ਚਾਹੀਦਾ। ਸਭ ਤੋਂ ਵਧੀਆ ਹੱਲ ਤਾਂ ਰੂੜੀ ਦਾ ਹੁੰਦਾ ਹੈ, ਠੀਕ ਹੈ। ਚੀਰਾ ਲਾਉਣਾ ਵੀ ਵਧੀਆ ਚੀਜ਼ ਹੈ ਵੀ ਕੜਾ ਟੁੱਟ ਜੇ ਤਾਂ ਉਹ ਕੀ ਆ, ਪਾਣੀ ਲਾਵਾਂਗੇ, ਪਾਣੀ ਦੇ ਨਾਲ ਹੈਵੀ ਮੈਟਲ ਆ ਉਹ ਥੱਲੇ ਚਲੇ ਜਾਣ, ਠੀਕ ਹੈ। ਉਹਦੇ ਕਰਕੇ ਜਿਵੇਂ ਆਪਾਂ ਸੋਰੇ ਵਾਲੀ ਜ਼ਮੀਨ ਬਣ ਜਾਂਦੀ ਹੈ ਜਿੱਥੇ ਕੜਾ ਜ਼ਿਆਦਾ ਟਾਈਮ ਰਹਿੰਦਾ ਹੈ, ਉੱਥੇ ਕੀ ਆ ਬੀਜ ਰੇਟ ਜ਼ਿਆਦਾ ਹੋ ਜਾਂਦੀ ਹੈ। ਚਾਲੀ ਕਿਲੋ ਬੀਜ ਪਾਉਂਦੇ ਆ ਨੋਰਮਲ ਖੇਤ ਦੇ ਵਿੱਚ, ਉੱਥੇ ਪੰਜਾਹ ਪੰਜਾਹ ਸੱਠ ਸੱਠ ਕਿਲੋ ਬੀਜ ਪਾਉਣਾ ਪੈਂਦਾ ਹੈ, ਯਾਨੀ ਦਸ ਵੀਹ ਪਰਸੈਂਟ ਬੀਜ ਵੀ ਵੱਧ ਪਾਉਣਾ ਪੈਂਦਾ ਹੈ, ਠੀਕ ਹੈ। ਇਸ ਚੀਜ਼ ਲਈ ਸਾਡਾ ਪ੍ਰੋਡਕਟ ਆ ਜਾਂਦਾ ਸਿੰਜੈਂਟਾ ਦਾ, ਸੌ ਪਰਸੈਂਟ ਆਰਗੈਨਿਕ ਪ੍ਰੋਡਕਟ ਹੈ, ਜਿਹੜਾ ਫਰਟੀਲਾਈਜ਼ਰ ਹੈ ਇੱਕ ਤਰ੍ਹਾਂ ਦਾ, ਠੀਕ ਹੈ। ਫਰਟੀਲਾਈਜ਼ਰ ਕੋਕਲ ਦੇ ਨਾਂ ਤੋਂ ਆਉਂਦਾ ਹੈ, ਠੀਕ ਹੈ। ਪੰਜ ਕਿਲੋ ਪਰ ਕਿੱਲੇ ਦੀ ਡੋਜ਼ ਹੈ। ਇਹਨੂੰ ਆਪਾਂ ਕਣਕ ਦੀ ਬਿਜਾਨ ਕਰਦੇ ਆ ਨਾ, ਬਿਜਾਨ ਦੇ ਨਾਲ ਵੀ ਆਪਾਂ ਇਹਨੂੰ ਪਾ ਸਕਦੇ ਆ ਤੇ ਪਹਿਲੇ ਪਾਣੀ ਦੇ ਅੰਦਰ ਯੂਰੀਆ ਦੇ ਨਾਲ ਵੀ ਇਹਨੂੰ ਆਪਾਂ ਛਿੱਟਾ ਲਾ ਸਕਦੇ ਆ। ਇਹ ਕੀ ਹੈ ਨਾ, ਸਿਲਿਸਕਾ ਤੋਂ ਬਣਿਆ ਹੋਇਆ ਉਤਪਾਦ ਹੈ। ਇਹਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ, ਬੋਰੋਨ, ਨਿਕਲ, ਚਾਰ ਪੰਜ ਹੋਰ ਤੱਤਵ ਹੈਗੇ ਨਾਲ। ਇਹ ਕੀ ਹੈ ਨਾ, ਸਭ ਤੋਂ ਜਿਹੜਾ ਇਹਦਾ ਵੱਡਾ ਕੰਮ ਹੈ, ਇੱਕ ਤਾਂ ਜਿਹੜੇ ਉਹ ਤੱਤਵ ਮਿਲਨੇ ਆ ਇਸ ਟਾਈਮ ਤੇ, ਆਪਾਂ ਜਿਵੇਂ ਕੋਈ ਵੀ ਚੀਜ਼ ਲਿਆ ਕੇ ਪਾਉਂਦੇ ਆ ਫਸਲ ਨੂੰ ਖੁਰਾਕ ਵਾਸਤੇ, ਖੁਰਾਕੀ ਤੱਤਵ ਤੋਂ ਮਿਲਣਗੇ। ਸਭ ਤੋਂ ਜਿਹੜਾ ਵੱਡਾ ਕੰਮ ਹੈ ਆ ਸੋਇਲ ਕੰਡੀਸ਼ਨਰ ਹੈ। ਸਿਲਿਸਕਾ ਹੁੰਦੀ ਹੈ ਨਾ, ਉਹ ਸੋਇਲ ਕੰਡੀਸ਼ਨਰ ਹੁੰਦੀ ਹੈ। ਸੋਇਲ ਕੰਡੀਸ਼ਨਰ ਯਾਨੀ ਮਰਦਾ ਸੁਧਾਰ ਦਾ ਕੰਮ ਕਰਦਾ ਹੈ, ਠੀਕ ਹੈ। ਜਿੱਥੇ ਕੜਾ ਜਿਸ ਜ਼ਮੀਨਾਂ 'ਚ ਬਣ ਰਿਹਾ ਹੈ ਜਾਂ ਪੀਐਚ ਖਰਾਬ ਹੋ ਰਿਹਾ ਹੈ ਜਾਂ ਸੋਰੇ ਵਾਲੀ ਜ਼ਮੀਨਾਂ, ਉੱਥੇ ਆਪਾਂ ਚਾਰ ਪੰਜ ਸਾਲ ਨੂੰ ਲਗਾਤਾਰ ਉਸ ਖੇਤ ਦੇ ਵਿੱਚ ਹਰ ਫਸਲ ਦੇ ਵਿੱਚ ਯੂਜ਼ ਕਰਾਂਗੇ ਨਾ, ਉੱਥੇ ਆਪਾਂ ਨੂੰ ਬਹੁਤ ਵਧੀਆ ਇਹਦਾ ਰਿਜ਼ਲਟ ਦਿਖੂਗਾ ਤੁਹਾਨੂੰ ਮਿੱਟੀ ਸੁਧਾਰ ਦੇ ਅੰਦਰ, ਠੀਕ ਹੈ। ਇਹਦਾ ਤੁਸੀਂ ਖੋਲੋਗੇ ਪੈਕਟ, ਚਿੱਟੇ ਰੰਗ ਦੇ ਦਾਣੇ ਹੋਣਗੇ ਸਿਲਿਸਕਾ ਦੇ ਬਣੇ, ਉਹ ਛਿੱਟਾ ਲਾਵਾਂਗੇ, ਉਹ ਘੁਲਦੇ ਬਹੁਤ ਸਲੋ ਹੈ, ਪਾਣੀ ਦੇ ਅੰਦਰ ਘੁਲਣਗੇ ਨਹੀਂ, ਸਲੋ ਸਲੋ, ਇਹ ਲੰਬੇ ਟਾਈਮ ਜ਼ਮੀਨ ਦੇ ਅੰਦਰ ਪਿਆ ਰਹੂਗਾ ਪਿਆ ਰਹੂਗਾ ਤੇ ਇਹਦੇ ਨਾਲ ਜਿਹੜੇ ਤੱਤਵ ਹੈ ਨਾ, ਉਹਨਾਂ ਨੂੰ ਖੋਰ ਖੋਰ ਕੇ ਖੁਰਾਕੀ ਜੜਾਂ, ਖੁਰਾਕੀ ਤੱਤਵ ਹੈ ਜਿਹੜੇ, ਉਹ ਜੜਾਂ ਨੂੰ ਮਿਲਦੇ ਰਹਿਣਗੇ, ਠੀਕ ਹੈ ਜੀ। ਨੰਬਰ ਇੱਕ ਤਾਂ ਪ੍ਰੋਡਕਟ ਸੀਗਾ, ਆਪਾਂ ਇਹਨੂੰ ਪਹਿਲੇ ਪਾਣੀ ਦੇ ਅੰਦਰ ਵੀ ਯੂਜ਼ ਕਰ ਸਕਦੇ ਹਾਂ ਤੇ ਜਿੱਥੇ ਆਪਾਂ ਯੂਜ਼ ਕਰਾਂਗੇ ਉੱਥੇ ਤੁਹਾਨੂੰ ਰਿਜ਼ਲਟ ਵੀ ਦਿਖੂਗਾ ਨਾਲ ਦੀ ਨਾਲ ਵੀ। ਨੋਰਮਲ ਤੁਸੀਂ ਹੋਰ ਤੱਤਵ ਹੋਰ ਚੀਜ਼ਾਂ ਲਿਆ ਕੇ ਪਾਉਂਦੇ ਹੋ, ਜਿਵੇਂ ਮਾਈਕੋਰਾਈਜ਼ਾ ਹੋ ਗਿਆ ਜਾਂ ਕੋਈ ਬਾਇਓਸਟੂਮੂਲੇਟ ਬਾਇਓਸਟੂਮੂਲੇਟ ਮੰਡੀ ਤੋਂ ਖਰੀਦਦੇ ਆ ਆਪਾਂ ਜਾਂ ਦੁਕਾਨ ਤੋਂ ਲੈਂਦੇ ਆ। ਨੋਰਮਲ ਜਿੱਥੇ ਐਵੇਂ ਲੱਗਦਾ ਵੀ ਕਣਕ ਪੀਲੀ ਪੈ ਰਹੀ ਹੈ, ਉੱਥੇ ਆਪਾਂ ਸਭ ਤੋਂ ਪਹਿਲਾਂ ਤਾਂ ਕੀ ਹੈ ਨਾ, ਕਲੋਰੋ ਦਾ ਟ੍ਰੀਟਮੈਂਟ ਕਰਦੇ ਆ ਵੀ ਕੋਈ ਕੀੜਾ ਸੁੰਡੀ ਆ ਚੀਜ਼ ਨਾ ਹੋਵੇ, ਠੀਕ ਹੈ। ਉਹਦੇ ਬਾਅਦ ਚੋਂ ਦੇਖਦੇ ਆ ਵੀ ਸੁੰਡੀ ਸਾਂਡੀ ਵਾਲਾ ਤਾਂ ਹੱਲ ਹੋ ਗਿਆ, ਹੁਣ ਆਪਾਂ ਨੂੰ ਲੱਗਦਾ ਕੋਈ ਖੁਰਾਕ ਦੀ ਘਟ ਰਹੇਗੀ, ਵੀ ਯੂਰੀਆ ਤਾਂ ਪਾਈ, ਯੂਰੀਆ ਦੇ ਨਾਲ ਆਪਾਂ ਫਿਰ ਕੋਈ ਨਾ ਕੋਈ ਚੀਜ਼ ਆਪਾਂ ਜਾਂਦੇ ਆ ਦੁਕਾਨ ਵਾਲੇ ਬਾਈ, ਜਿਵੇਂ ਬਾਈ ਕੋਲੇ ਆ ਗਏ, ਬਾਈ ਤੋਂ ਪੁੱਛਦੇ ਆ, ਬਾਈ ਕੋਈ ਨਾ ਕੋਈ ਚੀਜ਼ ਉਹਦੇ ਨਾਲ ਇਹਦੇ ਵਾਸਤੇ ਦਿੰਦਾ। ਤੇ ਆਪਣਾ ਕੋਕਲ ਪ੍ਰੋਡਕਟ ਹੈ, ਤੁਸੀਂ ਜਿੱਥੇ ਜ਼ਮੀਨ ਦੇ ਵਿੱਚ ਦਿੱਕਤ ਹੈ, ਇਹਨੂੰ ਮੇਰੀ ਰਿਕੁਐਸਟ ਹੈ ਇੱਕ ਇੱਕ ਕਿੱਲੇ ਦੇ ਵਿੱਚ, ਦੋ ਦੋ ਕਿੱਲਿਆਂ 'ਚ ਯੂਜ਼ ਕਰਕੇ ਦੇਖੋ, ਇਹਦਾ ਬਹੁਤ ਵਧੀਆ ਰਿਜ਼ਲਟ ਹੈ। ਨਾਲੇ ਸਭ ਤੋਂ ਜਿਹੜੀ ਮੇਨ ਚੀਜ਼ ਹੈ ਜਿਹੜੀ ਸੋਇਲ ਕੰਡੀਸ਼ਨ, ਯਾਨੀ ਮਰਦਾ ਸੁਧਾਰ ਦਾ ਕੰਮ ਕਰਦਾ ਹੈ, ਮਿੱਟੀ ਦੀ ਉਰਵਰਾ ਸ਼ਕਤੀ ਬਣਾਊਗਾ। ਉੱਤੇ ਤੁਹਾਨੂੰ ਫਰਕ ਇਸ ਫਸਲ ਦੇ ਵਿੱਚ ਪਾਓਗੇ ਨਾ, ਅਗਲੀ ਫਸਲ ਦੇ ਲੰਬੇ ਟਾਈਮ ਤੱਕ, ਜਿਵੇਂ ਅਗਲੀ ਫਸਲ ਦਾ ਬਿਜਾਨ ਉਸ ਟਾਈਮ ਤੁਹਾਨੂੰ ਰਿਜ਼ਲਟ ਦਿਖਣਗੇ ਜ਼ਮੀਨ ਦੇ ਵਿੱਚ, ਮਿੱਟੀ ਦਾ ਭੁਰਭੁਰਾਪਨ, ਉਹ ਚੀਜ਼ਾਂ। ਠੀਕ ਹੈ ਜੀ। ਉਹਦੇ ਬਾਅਦ ਚੋਂ ਜਿਹੜੀ ਸਮੱਸਿਆ ਦੱਸੀ ਸੀ ਬਾਈ ਜੀ ਔਰ ਨੇ ਕਿ ਸਭ ਤੋਂ ਜ਼ਿਆਦਾ ਗੰਦ ਦੀ ਸਮੱਸਿਆ ਹੈ, ਗੰਦ ਦੀ ਸਮੱਸਿਆ, ਗੰਦ ਦੇ ਵਿੱਚ ਗੁੱਲੀ ਡੰਡੇ ਦੀ ਸਮੱਸਿਆ ਹੈ। ਠੀਕ ਹੈ। ਗੁੱਲੀ ਡੰਡੇ ਵਾਸਤੇ ਆਪਣਾ ਪ੍ਰੋਡਕਟ ਆਉਂਦਾ ਹੈ ਜਿਹੜਾ ਐਕਸੀਅਲ, ਪਿਛਲੇ ਚਾਰ ਪੰਜ ਸਾਲਾਂ ਤੋਂ ਆ ਰਿਹਾ ਹੈ ਤੇ ਲਗਭਗ ਯੂਜ਼ ਵੀ ਕਰਿਆ ਹੋਣਾ ਹੈ। ਐਕਸੀਅਲ ਪਾਉਂਦੇ ਹੋ?
ਪਾਈ ਸੀ, ਦਸ ਹਜ਼ਾਰ ਦਾ ਗੁੱਲੀ ਡੰਡਾ ਹੀ ਹੋਇਆ ਪੰਜ ਕਿੱਲਿਆਂ ਦਾ ਤਾਂ ਵੀ।
ਜ਼ਿਆਦਾ ਹੁੰਦਾ ਹੈ।
ਨਹੀਂ ਕੀਤੀ ਸੀ ਮੈਂ ਓਰੀਜਨਲ ਐਕਸੀਅਲ
ਗੁੱਲੀ ਡੰਡਾ ਵੇਚ ਆਇਆ, ਗੁੱਲੀ ਡੰਡਾ ਹੀ ਵੇਚਿਆ।
ਠੀਕ ਹੈ।
ਬਾਈ, ਤਾਂ ਦੂਜੀਆਂ ਵੀ ਕੀਤੀਆਂ ਫਿਰ ਵੀ ਸਾਰਿਆਂ ਨੂੰ ਪਤਾ ਪੰਜ ਕਿੱਲਿਆਂ ਚ ਹੋਇਆ ਸੀ।
ਪੰਜ ਕਿੱਲੇ
ਨਹੀਂ, ਇਹਦਾ
ਆਹ ਇਹਦੇ ਨਾਲ ਹੀ ਆ ਨਾ।
ਜਿਹੜੇ ਬਾਈ ਜੀ ਗੱਲ ਕਰਦੇ ਆ, ਪੰਜ ਕਿੱਲੇ, ਯਾਨੀ
ਤੇ ਬਚਾਅ ਦੀ ਦੋ ਫਸਲਾਂ ਦਾ ਰਿਜ਼ਲਟ ਵੀ ਨਹੀਂ ਆਇਆ ਜੀ ਇਹਨਾਂ ਦਾ।
ਆਇਆ ਨਹੀਂ ਬਾਈ ਪਿਛਲੀ ਵਾਰ ਇੱਕ ਪਰਸੈਂਟ, ਸਿਰਫ ਪੀਲੇ ਹੋ ਗਏ, ਪੀਲੇ ਹੋ ਕੇ ਰੁਕ ਗਏ, ਠੀਕ ਆ।
ਮੈਂ ਗੱਲ ਤੁਹਾਨੂੰ ਸੁਣਾਉਂਦਾ,
ਤੇ ਬਹੁਤ ਰੇਹ ਨਾ ਪਾਈ, ਚਲੋ ਵੀ ਚਲੋ ਆਖਰ ਤੇ ਰੇਹ ਪਾਉਣੀ।
ਕੁਛ ਕਿੱਲੇ ਹੈ, ਕੁਛ ਬਾਣ ਹੈ ਨਾ, ਉੱਥੇ ਅੜੀਅਲ ਗੁੱਲੀ ਡੰਡਾ ਹੋ ਗਿਆ ਆਪਣਾ।
ਹਾਂ
ਠੀਕ ਹੈ। ਆਪਾਂ ਕੋਈ ਵੀ ਦਵਾਈ ਜਿਵੇਂ ਗੱਲ ਕਰਦੇ ਆ, ਆਪ ਦੇ ਜਿਵੇਂ ਦਵਾਈ ਦੀ ਸਟੇਜ ਹੈ, ਉਹਦੇ ਪ੍ਰਤੀ ਸੈਂਸਿਟਿਵ ਹੋ ਗਿਆ ਉਹ, ਸਹਿਨ ਸ਼ਕਤੀ ਵੱਧ ਗਈ ਹੈ, ਸਮਝ ਗਏ? ਖਰਪਤਵਾਰ ਦੀ ਹੈ ਜਿਹੜੇ ਨਦੀਨ, ਉਹਦੀ ਸਹਿਨ ਸ਼ਕਤੀ ਵੱਧ ਗਈ ਹੈ ਤੇ ਉਹ ਉੱਥੇ ਅੜੀਅਲ ਹੋ ਗਿਆ। ਅੜੀਅਲ ਵਾਸਤੇ ਨਾ ਆਪਾਂ ਦਵਾਈ ਦਿੱਤੀ ਹੈ ਜਿਹੜੀ ਬਿਜਾਈ ਦੇ ਤਿੰਨ ਦਿਨਾਂ ਦੇ ਅੰਦਰ ਹੀ ਸਪਰੇਅ ਕਰੂਗੀ, ਉਹ ਉੱਥੇ ਲਗਭਗ ਉਹਦਾ ਹੱਲ ਹੋਊਗਾ। ਉਹਦੇ ਬਾਅਦ ਚੋਂ ਤੁਸੀਂ ਐਕਸਲ ਦੀ ਉੱਤੋਂ ਸਪਰੇਅ ਕਰ ਸਕਦੇ ਹੋ ਉੱਥੇ। ਉਹ ਸਾਰੇ ਵਾਹਣ ਦੇ ਵਿੱਚ ਨਹੀਂ ਹੋਊਗੀ ਮੇਰੇ ਹਿਸਾਬ ਨਾਲ, ਤੁਹਾਡੇ ਕੋਈ ਪੰਜ ਚਾਰ ਕਿੱਲੇ ਜਾਂ ਦੋ ਤਿੰਨ ਕਿੱਲੇ ਹਰ ਖੇਤ ਦੇ ਹੋਣਗੇ, ਉੱਥੇ ਤੁਸੀਂ ਉਸ ਨੂੰ ਲੈ ਕੇ ਜਾ।
ਨਹੀਂ, ਪੰਜ ਕਿੱਲਿਆਂ ਚ ਕੀਤੀ ਆ ਉਹ ਕਰਕੇ ਦੇ
ਤੁਸੀਂ ਆਪਦੀ ਇਹਦੀ ਵੀ ਡੋਜ਼ ਬਦਲਿਆ ਕਰੋ ਨਾ ਜੀ, ਸਾਲ ਦੇ ਸਾਲ ਇਹਦੀ ਵੀ ਬਦਲੋ। ਕੰਪਨੀ ਜਿਵੇਂ ਟਰੈਕਟਰ ਤੇ ਕੋਈ ਐਂ ਗੇਅਰ ਲਾ ਕੇ ਪੈਸੇ ਲੈ ਲੈਂਦੀ ਹੈ, ਇਹਦੀ ਤੁਸੀਂ ਡੋਜ਼ ਬਦਲੋ, ਤੁਹਾਨੂੰ ਪਤਾ ਵੀ ਆਉਂਦੇ ਸਾਲ ਅੜੀਅਲ ਹੋ ਜੂ।
ਇਹਦਾ ਰਿਜ਼ਲਟ ਨਹੀਂ ਆਉਂਦਾ ਗਾ।
ਡੋਜ਼ ਬਦਲਣ ਨਾਲੇ ਹੱਲ ਨਹੀਂ ਹੁੰਦਾ ਜੀ। ਡੋਲ ਬਦਲਣ ਨਾਲੇ ਤੁਸੀਂ ਦੇਖਿਆ ਹੋਣਾ ਡੋਲ ਕੀ ਡੋਜ਼ ਕਿੰਨੀ ਕੁ ਬਦਲਾਂਗੇ।
ਨਹੀਂ, ਇਹਦੇ ਕੈਮੀਕਲ ਵਗੈਰਾ ਜੋ ਵੀ ਪਾਉਣੇ ਆ, ਜਿਹੜਾ ਕੰਮ ਕਰਦਾ ਉਹਦਾ ਕੋਈ ਸਿਸਟਮ ਬਦਲਿਆ ਕਰੋ ਨਾ।
ਸਿਸਟਮ ਤਾਂ ਆ ਤਾਂ ਪੂਰਾ ਰਿਸਰਚ ਕਰਕੇ ਔਰ ਉਸ ਹਿਸਾਬ ਨਾਲ ਹੀ ਹੈ। ਹਰ ਮੌਸਮ ਦੇ ਅੰਦਰ ਦੇਖਿਆ ਹੋਣਾ ਹੈ ਕੰਮ ਕਰਦਾ ਹੈ, ਹਰ ਮੌਸਮ ਦੇ ਅੰਦਰ ਕੰਮ ਕਰਦਾ ਹੈ, ਇਹਨੂੰ ਕੋਈ ਧੁੱਪ ਦੀ ਜ਼ਰੂਰਤ ਨਹੀਂ।
ਨਹੀਂ, ਉਹ ਜਿਹੜੀ ਤਿੰਨ ਦਿਨਾਂ ਦੇ ਵਿੱਚ ਵਿੱਚ ਕਰਦੇ ਆਈ, ਉਹ ਜਦੋਂ ਕਰਤੀ, ਮੰਨ ਲਓ ਬਜਾਈ ਤੇ ਤਿੰਨ ਦਿਨਾਂ ਵਿੱਚ ਕਰਤੀ, ਫਿਰ ਉੱਗਰਦਾ ਨਹੀਂ
ਉਹ ਕਰੂਗਾ, ਪਰ ਪਾਣੀ ਆਪਾਂ ਥੋੜਾ ਛੇਤੀ ਲਾਉਣਾ ਹੈ। ਤੁਸੀਂ ਨਾਰਮਲ ਕਿੰਨੇ ਦਿਨਾਂ ਤੇ ਪਾਣੀ ਲਾਉਂਦੇ ਹੋ ਕਣਕ ਤੇ?
ਬਾਈ। ਇੱਕੀ ਦਿਨਾਂ ਤੇ ਲਾਤਾ ਪਾਣੀ ਉਹਨੂੰ, ਸਿਰ ਦੇ ਵਾਲਾਂ ਵਾਂਗੂ ਉੱਗਰਿਆ ਦੂਜੇ ਦਿਨ ਦਾ।
ਉੱਗ ਰਿਹਾ, ਜ਼ਮੀਨ ਬੱਤਰ ਆਊਗੀ ਨਾ ਤੁਹਾਡੀ, ਉਦੋਂ ਆਪੇ ਹੀ ਮਰਨਾ ਚਾਲੂ ਹੋ ਜਾਊਗਾ।
ਉਦੋਂ ਦੇਖਾਂਗੇ।
ਜਿਵੇਂ ਪਾਣੀ ਕਦੋਂ ਲਾਇਆ ਤੁਸੀਂ?
ਪਾਣੀ ਤਾਂ ਬਹੁਤ ਦਿਨ ਹੋ ਗਏ ਲੱਗੇ ਨੂੰ, ਹਫਤਾ ਹੋ ਗਿਆ।
ਹਫਤਾ ਹੋ ਗਿਆ, ਜ਼ਮੀਨ ਸੁੱਕਣ ਲੱਗੀ।
ਹਾਂ ਹਾਂ, ਸੁੱਕ ਗਿਆ ਪਾਣੀ, ਸੁੱਕ ਮਤਲਬ ਗਿੱਲਾ ਹੈ ਜੀ ਪੂਰਾ ਟਾਇਰ।
ਹੁਣ ਤੁਸੀਂ ਨਾ ਜਿੱਥੇ ਪਾਇਆ ਹੋਇਆ ਹੈ, ਉੱਥੇ ਤੁਸੀਂ ਨਾ ਗੁੱਲੀ ਡੰਡੇ ਨੂੰ ਐਵੇਂ ਫੜ ਕੇ ਪੱਟ ਕੇ ਦੇਖੋ ਥੋੜਾ ਥੋੜਾ, ਠੀਕ ਹੈ?
ਠੀਕ ਹੈ।
ਔਰ ਜਿੱਥੇ ਦਵਾਈ ਨਹੀਂ ਪਈ ਹੈ, ਉਹ ਖੇਤ 'ਚ ਪੱਟ ਕੇ ਦੇਖੋ। ਤੁਸੀਂ ਪਟੋਗੇ ਨਾ, ਉਖਾੜੋਗੇ ਉਹਨੂੰ, ਉੱਥੇ ਤੁਹਾਨੂੰ ਜੜ ਨਹੀਂ ਮਿਲੂਗੀ। ਦੂਜੇ ਖੇਤ ਦੇ ਵਿੱਚ ਜੜ ਬਣੀ ਹੋਊਗੀ ਗੁੱਲੀ ਡੰਡੇ ਦੀ ਬਹੁਤ ਜ਼ਿਆਦਾ। ਔਰ ਜਿੱਥੇ ਆ ਆਪਣੀ ਦਵਾਈ ਪ- ਪਾਈ ਹੈ ਨਾ ਤੁਸੀਂ ਤਿੰਨ ਦਿਨਾਂ ਦੇ ਨਾਲ ਮੂਵੈਂਡੋ, ਉੱਥੇ ਤੁਸੀਂ ਉਖਾੜੋਗੇ, ਜੜਾਂ ਨਹੀਂ ਹੋਊਗੀ, ਇੱਕ ਜੜ ਚਲਦੀ ਹੋਊਗੀ ਉਹਦੀ, ਯਾਨੀ ਉਹ ਆਪੇ ਹੀ ਮਰ ਜਾਊਗਾ।
ਠੀਕ ਹੈ। ਠੀਕ ਹੈ।
ਅਗਰ ਫੇਰ ਅਗਰ ਜ਼ਮੀਨ ਤੁਹਾਡੀ ਵਧੀਆ ਹੈ ਤਾਂ ਆਪਣੀ ਮੈਟਰੀ ਹੈ ਪੰਜਾਹ ਗ੍ਰਾਮ, ਉਹ ਮੈਟਰੀ ਮਿਲਾ ਸਕਦੇ ਹੋ ਇਹਦੇ ਨਾਲ, ਐਡਰੀਨੋ ਦੇ ਨਾਂ ਤੋਂ ਆਉਂਦੀ ਹੈ, ਠੀਕ ਹੈ।